ਪਿਆਰੇ ਬੱਚੋ, ਅੱਜ ਆਪਾਂ ਕਲਾਸ 5th ਮੇਰੀ ਦੁਨੀਆ ਦਾ ਪਾਠ ਨੰਬਰ 2 ਪਰਵਾਸ ਪੜ੍ਹਾਂਗੇ। ਪਰਵਾਸ ਕੀ ਹੁੰਦਾ ਹੈ, ਉਹਨੂੰ ਸਮਝਾਂਗੇ, ਠੀਕ ਹੈ? ਚਲੋ ਸ਼ੁਰੂ ਕਰਦੇ ਹਾਂ ਬੱਚੋ। ਸੋਨੂ ਦੇ ਪਿਤਾ ਜੀ ਥਰਮਲ ਪਲਾਂਟ ਵਿੱਚ ਇੰਜੀਨੀਅਰ ਸਨ। ਹੁਣ ਉਹਨਾਂ ਦੀ ਬਦਲੀ ਦੂਰ ਨਵੇਂ ਬਣ ਰਹੇ ਥਰਮਲ ਪਲਾਂਟ ਵਿੱਚ ਹੋ ਗਈ ਸੀ। ਪਹਿਲੇ ਸਥਾਨ ਤੋਂ ਬਹੁਤ ਦੂਰ ਹੋਣ ਕਰਕੇ ਸੋਨੂ ਦੇ ਸਾਰੇ ਪਰਿਵਾਰ ਨੂੰ ਉੱਥੇ ਜਾਣਾ ਪੈਣਾ ਸੀ। ਨਵਾਂ ਥਰਮਲ ਪਲਾਂਟ ਸ਼ਹਿਰ ਤੋਂ ਕਾਫੀ ਦੂਰ ਦੇ ਇਲਾਕੇ ਵਿੱਚ ਬਣ ਰਿਹਾ ਸੀ। ਉੱਥੇ ਕੰਮ ਕਰਨ ਵਾਲਿਆਂ ਲਈ ਨਵੀਂ ਕਲੋਨੀਆਂ ਬਣਾਈ ਗਈ ਸੀ। ਕੀ ਕਹਿ ਰਹੇ ਕਿ ਸੋਨੂ ਹੈ ਇੱਕ ਬੱਚਾ, ਉਹਦੇ ਪਿਤਾ ਜੀ ਥਰਮਲ ਪਲਾਂਟ ਵਿੱਚ ਇੰਜੀਨੀਅਰ ਹਨ, ਠੀਕ ਹੈ? ਤੇ ਉਹਨਾਂ ਦੀ ਹੁਣ ਜਿਹੜੀ ਬਦਲੀ ਹੈ, ਉਹ ਕਿਤੇ ਦੂਰ ਬਣ ਰਹੇ ਥਰਮਲ ਪਲਾਂਟ ਵਿੱਚ ਹੋ ਗਈ ਤੇ ਜਿੱਥੋਂ ਪਹਿਲੇ ਰਹਿੰਦੇ ਸੀ, ਉੱਥੋਂ ਬਹੁਤ ਦੂਰ ਹੋਣ ਕਾਰਨ ਉਹਨਾਂ ਦੇ ਪੂਰੇ ਪਰਿਵਾਰ ਨੂੰ ਉੱਥੇ ਜਾਣਾ ਪਿਆ ਤੇ ਉਹ ਸ਼ਹਿਰ ਤੋਂ ਬਹੁਤ ਦੂਰ ਹੋਣ ਕਾਰਨ ਉੱਥੇ ਉਹਨਾਂ ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਲਈ ਇੱਕ ਕਲੋਨੀ ਬਣਾਈ ਗਈ ਸੀ, ਠੀਕ ਹੈ? ਆਹ ਦੇਖੋ, ਥਰਮਲ ਪਾਵਰ ਪਲਾਂਟ ਹੈ। ਅੱਗੇ ਦੇਖੋ, ਸੋਨੂ ਨੂੰ ਉੱਥੋਂ ਦੇ ਸਕੂਲ ਵਿੱਚ ਦਾਖਲ ਕਰਵਾਇਆ ਗਿਆ, ਪਰ ਸੋਨੂ ਦਾ ਉੱਥੇ ਬਿਲਕੁਲ ਦਿਲ ਨਹੀਂ ਲੱਗ ਰਿਹਾ ਸੀ। ਉਸ ਨੂੰ ਆਪਣੇ ਸ਼ਹਿਰ ਵਾਲੇ ਦੋਸਤ ਯਾਦ ਆ ਰਹੇ ਸਨ। ਉਹ ਘਰ ਆ ਕੇ ਆਪਣੇ ਮੰਮੀ ਡੈਡੀ ਨੂੰ ਕਹਿਣ ਲੱਗਿਆ, "ਇੱਥੇ ਮੇਰੇ ਕੋਈ ਦੋਸਤ ਨਹੀਂ ਹਨ। ਮੈਨੂੰ ਆਪਣੇ ਪੁਰਾਣੇ ਸਕੂਲ ਦੇ ਦੋਸਤ ਬਹੁਤ ਯਾਦ ਆਉਂਦੇ ਹਨ।" ਉਸ ਦੀ ਮੰਮੀ ਨੇ ਸਮਝਾਇਆ ਕਿ ਥੋੜ੍ਹੇ ਦਿਨਾਂ ਵਿੱਚ ਉਸ ਦੇ ਇੱਥੇ ਵੀ ਦੋਸਤ ਬਣ ਜਾਣਗੇ, ਫਿਰ ਉਸ ਦਾ ਦਿਲ ਲੱਗ ਜਾਵੇਗਾ। ਸੋਨੂ ਕੀ ਕਹਿ ਰਿਹਾ ਕਿ ਵੀ ਉੱਥੇ ਦਾਖਲ ਕਰਵਾਤਾ ਸਕੂਲ 'ਚ ਤੇ ਉੱਥੇ ਸਾਰੇ ਨਵੇਂ ਸੀ ਉਹਦੇ ਲਈ ਤੇ ਕੀ ਕਾਰਨ ਸੀ, ਉਹਨੂੰ ਜਿਹੜੇ ਪੁਰਾਣੇ ਸਕੂਲ ਦੇ ਦੋਸਤ ਯਾਦ ਆ ਰਹੇ ਸੀ, ਕਿਉਂਕਿ ਨਵੇਂ ਬੱਚੇ ਇੱਕਦਮ ਦੋਸਤ ਨਹੀਂ ਬਣਦੇ, ਹੌਲੀ ਹੌਲੀ ਕੀ ਹੈ, ਉੱਥੇ ਦੋਸਤ ਬਣਨਗੇ। ਉਹਦੀ ਮੰਮੀ ਨੇ ਉਹਨੂੰ ਸਮਝਾਇਆ। ਸੋਨੂ ਦੀ ਮੰਮੀ ਦੀ ਗੱਲ ਠੀਕ ਨਿਕਲੀ। ਕੁਝ ਦਿਨਾਂ ਬਾਅਦ ਹੀ ਨਵੇਂ ਸਕੂਲ ਵਿੱਚ ਵੀ ਸੋਨੂ ਦੇ ਬਹੁਤ ਸਾਰੇ ਦੋਸਤ ਬਣ ਗਏ। ਇਸ ਇਲਾਕੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਸਨ ਜੋ ਉਸ ਨੇ ਪਹਿਲਾਂ ਨਹੀਂ ਸਨ ਦੇਖੀਆਂ। ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਸੀ ਜੋ ਉਹਨੇ ਪਹਿਲੇ ਕਦੇ ਨਹੀਂ ਦੇਖੀਆਂ। ਇਸ ਤਰ੍ਹਾਂ ਉਸ ਨੂੰ ਬਹੁਤ ਸਾਰੀਆਂ ਨਵੀਂ ਗੱਲਾਂ ਦਾ ਪਤਾ ਲੱਗਿਆ। ਸੋਚੋ, ਜੇ ਤੁਹਾਨੂੰ ਕਦੇ ਆਪਣਾ ਪਹਿਲਾ ਸਕੂਲ ਛੱਡ ਕੇ ਦੂਸਰੇ ਸਕੂਲ ਜਾਣਾ ਪਵੇ, ਤਾਂ ਪਹਿਲੇ ਕੁਝ ਦਿਨ ਉੱਥੇ ਤੁਸੀਂ ਕੀ ਮਹਿਸੂਸ ਕਰਾਂਗੇ? ਆਪਾਂ ਵੀ ਇਹੀ ਮਹਿਸੂਸ ਕਰਾਂਗੇ, ਆਪਣਾ ਦਿਲ ਨਹੀਂ ਲੱਗਣਾ ਉੱਥੇ ਤੇ ਦੋਸਤ ਨਹੀਂ, ਆਪਣੇ ਪੁਰਾਣੇ ਦੋਸਤ ਯਾਦ ਆਉਣਗੇ। ਦੂਜਾ ਕੀ ਕਹਿ ਰਿਹਾ ਹੈ ਕਿ ਤੁਹਾਡੇ ਸਕੂਲ ਵਿੱਚ ਕਿਸੇ ਦੂਸਰੇ ਇਲਾਕੇ ਵਿੱਚੋਂ ਨਵਾਂ ਵਿਦਿਆਰਥੀ ਦਾਖਲ ਹੋਇਆ ਹੈ, ਉਸ ਨੂੰ ਪੁੱਛੋ ਕਿ ਉਹ ਕਿਸ ਤਰ੍ਹਾਂ ਦਾ ਮਹਿਸੂਸ ਕਰਦਾ ਹੈ। ਠੀਕ ਹੈ, ਤੁਹਾਡੇ ਸਕੂਲ 'ਚ ਵੀ ਆਇਆ ਹੋਣਾ ਕੋਈ ਇਸ ਤਰ੍ਹਾਂ ਦਾ ਬੱਚਾ ਜਿਹੜਾ ਦੂਰ ਦਰਾਜ਼ ਤੋਂ ਆਇਆ ਹੈ ਤੇ ਨਵਾਂ ਹੈ, ਉਹਨੂੰ ਪੁੱਛੋ ਉਹਨੂੰ ਕਿਵੇਂ ਮਹਿਸੂਸ ਹੋ ਰਿਹਾ ਹੈ। ਅੱਗੇ ਦੇਖੋ, ਕੁਝ ਦਿਨਾਂ ਬਾਅਦ ਸੋਨੂ ਦੀ ਉੱਥੇ ਕਾਫੀ ਜਾਣ ਪਛਾਣ ਹੋ ਗਈ। ਸੋਨੂ ਨੇ ਦੇਖਿਆ ਕਿ ਉੱਥੇ ਕੰਮ ਕਰਨ ਵਾਲੇ ਬਹੁਤ ਸਾਰੇ ਲੋਕ ਦੂਸਰੇ ਸੂਬਿਆਂ ਤੋਂ ਆਏ ਹੋਏ ਸਨ, ਯਾਨੀ ਕਿ ਜਿਹੜੇ ਦੂਜੇ ਰਾਜ ਹੈ, ਉੱਥੋਂ ਆਏ ਹੋਏ ਨੇ, ਠੀਕ ਹੈ। ਉਹਨਾਂ ਨੂੰ ਪ੍ਰਵਾਸੀ ਲੋਕ ਕਿਹਾ ਜਾਂਦਾ ਹੈ। ਜਿਹੜੇ ਇੱਕ ਸ਼ਹਿਰ ਤੋਂ ਜਾਂ ਆਪਾਂ ਕਹੀਏ ਦੂਜੇ ਰਾਜ ਤੋਂ ਕਿਸੇ ਹੋਰ ਰਾਜ 'ਚ ਆਉਂਦੇ ਹੈ, ਤਾਂ ਉਹਨੂੰ ਪ੍ਰਵਾਸੀ ਕਿਹਾ ਜਾਂਦਾ ਹੈ। ਜਿਵੇਂ ਆਪਾਂ ਕਹੀਏ ਕਿ ਜੇਕਰ ਕੋਈ ਯੂਪੀ ਤੋਂ ਪੰਜਾਬ ਆ ਰਿਹਾ ਹੈ ਜਾਂ ਪੰਜਾਬ ਤੋਂ ਕਿਤੇ ਹੋਰ ਜਾ ਰਿਹਾ, ਉਹ ਪ੍ਰਵਾਸੀ ਹੋ ਗਏ, ਠੀਕ ਹੈ। ਉਹ ਛੋਟੇ ਛੋਟੇ ਕਮਰਿਆਂ ਵਿੱਚ ਰਹਿ ਰਹੇ ਸਨ। ਮੀਂਹ ਹਨੇਰੀ ਆਉਣ 'ਤੇ ਉਹਨਾਂ ਨੂੰ ਬਹੁਤ ਮੁਸ਼ਕਲ ਆਉਂਦੀ ਸੀ। ਉਹ ਛੋਟੇ ਛੋਟੇ ਕਮਰੇ ਵਿੱਚ ਰਹਿ ਰਹੇ ਸੀ ਅਤੇ ਮੀਂਹ ਹਨੇਰੀ ਆਉਂਦੀ ਸੀ, ਉਹਨਾਂ ਨੂੰ ਬਹੁਤ ਮੁਸ਼ਕਲ ਹੁੰਦੀ ਸੀ। ਉਹਨਾਂ ਦੇ ਬੱਚੇ ਸਕੂਲ ਨਹੀਂ ਜਾਂਦੇ ਸਨ। ਉਹਨਾਂ ਦੇ ਬੱਚੇ ਸਕੂਲ ਨਹੀਂ ਜਾਂਦੇ ਸੀ। ਉਹ ਸਾਰਾ ਦਿਨ ਇੱਧਰ ਉੱਧਰ ਘੁੰਮਦੇ ਰਹਿੰਦੇ ਸਨ, ਠੀਕ ਹੈ। ਸੋਨੂ ਨੇ ਆਪਣੇ ਪਿਤਾ ਜੀ ਨੂੰ ਪੁੱਛਿਆ ਕਿ ਉਹ ਬੱਚੇ ਕਿਵੇਂ ਪੜ੍ਹਾਈ ਕਰਨਗੇ, ਤਾਂ ਉਹਨਾਂ ਨੇ ਦੱਸਿਆ ਕਿ ਸਰਕਾਰ ਵੱਲੋਂ ਇੱਥੇ ਦੂਸਰੇ ਸੂਬਿਆਂ ਵਿੱਚੋਂ ਆਏ ਬੱਚਿਆਂ ਦੀ ਪੜ੍ਹਾਈ ਲਈ ਇੱਕ ਅਲੱਗ ਵਿਸ਼ੇਸ਼ ਸਕੂਲ ਖੋਲ੍ਹਿਆ ਜਾ ਰਿਹਾ ਹੈ। ਇਹ ਕੀ ਉਹਨਾਂ ਨੇ ਕੀ ਦੱਸਿਆ ਵੀ ਜਿਹੜੇ ਦੂਜੇ ਸੂਬਿਆਂ ਤੋਂ ਆਏ ਹੋਏ ਆ, ਉਹਨਾਂ ਦੀ ਪੜ੍ਹਾਈ ਲਈ ਉਰੇ ਕੀ ਹੈ, ਇੱਕ ਵੱਖਰਾ ਵਿਸ਼ੇਸ਼ ਸਕੂਲ ਖੋਲ੍ਹਿਆ ਜਾ ਰਿਹਾ ਹੈ। ਸਰਕਾਰ ਵੱਲੋਂ ਅਧਿਆਪਕ ਵੀ ਨਿਯੁਕਤ ਕੀਤੇ ਗਏ ਹਨ, ਜੋ ਉਹਨਾਂ ਦੇ ਰਹਿਣ ਵਾਲੇ ਸਥਾਨ 'ਤੇ ਜਾ ਕੇ ਉਹਨਾਂ ਨੂੰ ਪੜ੍ਹਾਉਣਗੇ, ਠੀਕ ਹੈ। ਉੱਥੇ ਜਿੱਥੇ ਜੇ ਭੱਠੇ 'ਤੇ ਲੱਗੇ ਹੋਏ ਤਾਂ ਉੱਥੇ ਜਾ ਕੇ ਪੜ੍ਹਾਉਣਗੇ। ਇੱਕ ਵਿਸ਼ੇਸ਼ ਸਕੂਲ ਹੈ ਇਹ, ਠੀਕ ਹੈ। ਜਿੱਥੇ ਵੀ ਉਹ ਸਕੂਲ ਨਹੀਂ ਪਹੁੰਚ ਪਾ ਰਹੇ ਬੱਚੇ, ਤਾਂ ਸਕੂਲ ਉਹਨਾਂ ਕੋਲ ਪਹੁੰਚ ਸਕੇ, ਇਹ ਜਿਹੜਾ ਹੈ ਸਰਕਾਰ ਜਿਹੜਾ ਹੈ ਪ੍ਰਬੰਧ ਕਰ ਰਹੀ ਹੈ। ਸੋਨੂ: ਕੀ ਉਹ ਹਮੇਸ਼ਾ ਇਸੇ ਤਰ੍ਹਾਂ ਹੀ ਰਹਿੰਦੇ ਸਨ? ਉਹ ਪੁੱਛ ਰਿਹਾ ਵੀ ਕੀ ਹਮੇਸ਼ਾ ਇਸ ਤਰ੍ਹਾਂ ਰਹਿੰਦੇ ਸਨ? ਪਿਤਾ ਜੀ: ਨਹੀਂ, ਆਪਣੇ ਸੂਬੇ ਵਿੱਚ ਤਾਂ ਉਹਨਾਂ ਦੇ ਘਰ ਵੀ ਹਨ, ਕੁਝ ਹੋਰ ਜ਼ਮੀਨ ਆਦਿ ਵੀ। ਯਾਨੀ ਕਿ ਕਹਿ ਰਹੇ ਕਿ ਨਹੀਂ, ਇਸ ਤਰ੍ਹਾਂ ਨਹੀਂ ਹੈ, ਉਹ ਆਪਦੇ ਸੂਬੇ ਵਿੱਚ ਤਾਂ ਉਹਨਾਂ ਦਾ ਘਰ ਵੀ ਹੈ, ਜ਼ਮੀਨ ਵੀ ਹੈ, ਪਰ ਉੱਥੇ ਜਿਹੜੀ ਹੈ ਖੇਤੀ ਤੋਂ ਪੈਦਾਵਾਰ ਬਹੁਤ ਘੱਟ ਹੁੰਦੀ ਹੈ, ਇਸ ਲਈ ਇਹਨਾਂ ਨੂੰ ਰੋਜ਼ਗਾਰ ਲਈ ਦੂਰ ਦੂਰ ਜਾਣਾ ਪੈਂਦਾ ਹੈ। ਇਹਨਾਂ ਨੇ ਇਸ ਕਰਕੇ ਰੋਜ਼ਗਾਰ ਲਈ ਉਹਨਾਂ ਨੂੰ ਦੂਰ ਦੂਰ ਜਾਣਾ ਪੈਂਦਾ ਹੈ। ਸੋਨੂ ਕਹਿੰਦਾ ਹੈ, ਪਰ ਇਉਂ ਦੂਸਰੇ ਥਾਂ ਆ ਕੇ ਤਾਂ ਇਹਨਾਂ ਨੂੰ ਬਹੁਤ ਮੁਸ਼ਕਿਲ ਹੁੰਦਾ ਹੋਵੇਗਾ। ਆਪਾਂ ਨੂੰ ਹੀ ਕਿੰਨਾ ਔਖਾ ਲੱਗ ਰਿਹਾ ਹੈ, ਇਹ ਤਾਂ ਆਪਣੇ ਘਰਾਂ ਤੋਂ ਬਹੁਤ ਹੀ ਦੂਰ ਦੂਸਰੇ ਸੂਬੇ ਵਿੱਚ ਆਏ ਹੋਏ ਹਨ। ਉਹ ਕਿ ਸੋਨੂ ਕਹਿ ਰਿਹਾ ਵੀ ਇਹਨਾਂ ਨੂੰ ਬਹੁਤ ਮੁਸ਼ਕਿਲ ਹੁੰਦੀ ਹੋਣੀ, ਆਪਾਂ ਤਾਂ ਇੱਕ ਇਸੇ ਸੂਬੇ ਦੇ ਹਾਂ ਅਤੇ ਥੋੜ੍ਹੀ ਦੂਰ ਆਏ ਹਾਂ, ਕੋਈ ਜ਼ਿਆਦਾ ਨਹੀਂ, ਇਹ ਤਾਂ ਆਪਣੇ ਤੋਂ ਬਹੁਤ ਜ਼ਿਆਦਾ ਦੂਰ ਆਏ ਨੇ, ਵੀ ਇਹਨਾਂ ਨੂੰ ਬਹੁਤ ਮੁਸ਼ਕਿਲ ਹੁੰਦੀ ਹੋਣੀ। ਅਤੇ ਫਿਰ ਪਿਤਾ ਜੀ ਕਹਿੰਦੇ, ਹਾਂ, ਹੁੰਦਾ ਤਾਂ ਹੈ। ਇਹਨਾਂ ਦੇ ਪਰਿਵਾਰਾਂ ਦੇ ਕੁਝ ਜੀਅ ਉੱਥੇ ਰਹਿ ਜਾਂਦੇ ਹਨ। ਇਹਨਾਂ ਨੂੰ ਆਪਣੇ ਭੈਣ ਭਰਾ ਤੋਂ ਦੂਰ ਆਉਣਾ ਪੈਂਦਾ ਹੈ। ਬੱਚੇ ਪੜ੍ਹ ਨਹੀਂ ਸਕਦੇ, ਪਰ ਇੱਥੇ ਇਹਨਾਂ ਨੂੰ ਕਮਾਈ ਵੱਧ ਹੋ ਜਾਂਦੀ ਹੈ। ਇਸ ਵਿੱਚੋਂ ਕੁਝ ਪੈਸੇ ਬੱਚਿਆਂ ਦੇ ਇਹ ਘਰ ਭੇਜ ਦਿੰਦੇ ਹਨ, ਜਿਸ ਨਾਲ ਉਹ ਉੱਧਰਲੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਰਹਿੰਦਾ ਹੈ। ਕੀ ਕਹਿ ਰਹੇ? ਹਾਂ, ਹੁੰਦਾ ਤਾਂ ਹੈ ਵੀ ਇਹ ਕੁਛ ਜੀਅ ਇਹਨਾਂ ਦੇ ਉੱਥੇ ਰਹਿ ਜਾਂਦੇ ਨੇ, ਸਾਰੇ ਆਉਂਦੇ ਨਹੀਂ ਇਹ, ਅਤੇ ਉੱਥੇ ਵੀ ਕੀ ਇਹਨਾਂ ਦੇ ਭਾਈ ਭੈਣ ਉੱਥੇ ਰਹਿ ਜਾਂਦੇ ਨੇ ਅਤੇ ਉਰੇ ਕਮਾਈ ਵੱਧ ਹੋਣ ਕਾਰਨ ਕੀ ਹੈ, ਕੁਛ ਪੈਸੇ ਉੱਧਰਲੇ ਜਿਹੜੇ ਪਰਿਵਾਰ ਹੈ ਉੱਥੇ ਭੇਜਦੇ ਨੇ ਅਤੇ ਉਹਨਾਂ ਦਾ ਗੁਜ਼ਾਰਾ ਚੱਲਦਾ ਹੈ। ਅੱਗੇ ਦੇਖੋ, ਕੁਦਰਤੀ ਆਫਤਾਂ ਅਤੇ ਪਰਵਾਸ। ਜਿਵੇਂ ਕਿ ਤੁਸੀਂ ਪੜ੍ਹ ਚੁੱਕੇ ਹੋ ਕਿ ਰੁਜ਼ਗਾਰ ਜਾਂ ਕੰਮ ਦੀ ਭਾਲ ਵਿੱਚ ਲੋਕ ਇੱਕ ਥਾਂ ਤੋਂ ਦੂਜੀ ਥਾਂ 'ਤੇ ਪਰਵਾਸ ਕਰਦੇ ਹਨ। ਆਪਾਂ ਨੇ ਪੜ੍ਹਿਆ ਹੈ ਵੀ ਕੰਮ ਦੀ, ਰੋਜ਼ਗਾਰ ਦੀ ਭਾਲ ਵਿੱਚ ਇੱਕ ਸਥਾਨ ਤੋਂ ਦੂਜੀ ਸਥਾਨ ਜਿਹੜੇ ਹੈ ਥਾਂ 'ਤੇ ਪਰਵਾਸ ਕਰਦੇ ਨੇ। ਕਈ ਵਾਰ ਕੁਦਰਤੀ ਆਫਤਾਂ ਵੀ ਲੋਕਾਂ ਦੇ ਪਰਵਾਸ ਦਾ ਕਾਰਨ ਬਣਦੀ ਹੈ। ਕਈ ਵਾਰ ਕੁਦਰਤੀ ਆਫਤਾਂ, ਯਾਨੀ ਕਿ ਕੁਦਰਤ ਦੀ ਆਫਤਾਂ, ਜਿਵੇਂ ਪਾਣੀ ਆ ਗਿਆ, ਭੂਕੰਪ ਆ ਗਿਆ, ਇਸ ਤਰ੍ਹਾਂ ਦੀ ਕੁਛ ਆਫਤਾਂ, ਠੀਕ ਹੈ। ਹੜ੍ਹਾਂ ਦਾ ਭੂਚਾਲ ਆਉਣ 'ਤੇ ਲੋਕਾਂ ਦੇ ਘਰ ਢਹਿ ਜਾਂਦੇ ਨੇ। ਜਿਵੇਂ ਹੜ੍ਹ ਆ ਗਈ ਅਤੇ ਭੂਚਾਲ ਆ ਗਏ, ਇਹਦੇ ਕਾਰਨ ਵੀ ਲੋਕਾਂ ਦੇ ਘਰ ਜਿਹੜੇ ਹੈ ਢਹਿ ਜਾਂਦੇ ਨੇ। ਤੋ ਕੀ ਹੋਊਗਾ? ਸੋਕੇ ਵਰਗੀਆਂ ਹਾਲਤਾਂ ਵੀ, ਸੋਕੇ ਵਰਗੀ ਹਾਲਤਾਂ ਵਿੱਚ ਵੀ ਭੋਜਨ ਦੀ ਕਮੀ ਹੋ ਜਾਣ ਕਾਰਨ ਵੀ ਲੋਕ ਨੂੰ ਪ੍ਰਵਾਸ ਕਰਨਾ ਪੈਂਦਾ ਹੈ, ਠੀਕ ਹੈ। ਅੱਗੇ ਦੇਖੋ, ਪ੍ਰਵਾਸ ਦਾ ਸਿਰਫ ਇੱਕੋ ਹੀ ਕਾਰਨ ਨਹੀਂ ਹੈ, ਰੋਜ਼ਗਾਰ, ਕੰਮ ਨਹੀਂ, ਉਹਨਾਂ ਦੇ ਘਰ ਢਹਿ ਗਏ, ਭੂਚਾਲ ਆ ਗਿਆ, ਕੁਦਰਤੀ ਆਫਤਾਂ ਆ ਗਈ, ਇਸ ਕਰਕੇ ਉਹਨਾਂ ਨੂੰ ਪ੍ਰਵਾਸ ਕਰਨਾ ਪੈ ਜਾਂਦਾ ਹੈ। ਅੱਛਾ, ਸੜਕ ਕਿਨਾਰੇ ਝੁੱਗੀਆਂ, ਇਸ ਤਰ੍ਹਾਂ ਦੀ ਤੁਸੀਂ ਝੁੱਗੀਆਂ ਦੇਖੀ ਹੋਣੀ ਸੜਕ ਕਿਨਾਰੇ, ਇਹ ਪ੍ਰਵਾਸੀ ਨੇ। ਅੱਗੇ ਦੇਖੋ, ਸੋਨੂੰ: ਪਿਤਾ ਜੀ, ਪਰ ਆਪਣੇ ਸ਼ਹਿਰ ਵਿੱਚੋਂ ਝੁੱਗੀਆਂ ਵਾਲਿਆਂ ਨੂੰ ਕਿਉਂ ਉਜਾੜਿਆ ਗਿਆ ਸੀ? ਉਹ ਤਾਂ ਉੱਥੇ ਆਸ-ਪਾਸ ਹੀ ਘਰਾਂ ਵਿੱਚ ਕੰਮ ਕਰਦੇ ਸਨ। ਉਹ ਕਹਿ ਰਿਹਾ ਵੀ ਉੱਥੋਂ ਕਿਉਂ ਉਜਾੜਿਆ ਗਿਆ ਉਹਨਾਂ ਨੂੰ, ਉੱਥੋਂ ਕਿਉਂ ਚੁੱਕਿਆ ਗਿਆ? ਕਿਉਂਕਿ ਉਹ ਉੱਥੇ ਦਾ ਆਸ-ਪਾਸ ਹੀ ਉਹ ਕੰਮ ਕਰਦੇ ਸਨ। ਪਿਤਾ ਜੀ: ਉਹਨਾਂ ਨੂੰ ਉੱਥੋਂ ਹਟਾਉਣਾ ਸਰਕਾਰ ਦੀ ਮਜਬੂਰੀ ਸੀ। ਉਹ ਕਹਿੰਦੇ ਵੀ ਹਟਾਉਣਾ ਸਰਕਾਰ ਦੀ ਮਜਬੂਰੀ ਸੀ, ਕਿਉਂਕਿ ਉੱਥੇ ਆਬਾਦੀ ਬਹੁਤ ਵੱਧ ਗਈ ਸੀ, ਸੜਕ ਤੇ ਚੌੜੀ ਕਰਨੀ ਸੀ, ਸੜਕ ਨੂੰ ਚੌੜੀ ਕਰਨੀ ਸੀ ਆਬਾਦੀ ਵਧਣ ਕਾਰਨ, ਪਰ ਸੜਕ ਕਿਨਾਰੇ ਉਹਨਾਂ ਦੀਆਂ ਝੁੱਗੀਆਂ ਸਨ। ਸੋ ਉਹ ਰੋਜ਼ਗਾਰਾਂ ਦੀ ਖਾਤਰ ਉੱਥੇ ਨਹੀਂ ਗਏ, ਸਗੋਂ ਉਹਨਾਂ ਦਾ ਤਾਂ ਪਹਿਲਾ ਰੋਜ਼ਗਾਰ ਹੀ ਖਤਮ ਹੋ ਗਿਆ। ਠੀਕ ਹੈ, ਸੋ ਉਹ ਰੋਜ਼ਗਾਰਾਂ ਦੀ ਖਾਤਰ ਉੱਥੋਂ ਨਹੀਂ ਗਏ, ਸਗੋਂ ਉਹਨਾਂ ਦਾ ਤਾਂ ਪਹਿਲਾ ਰੋਜ਼ਗਾਰ ਵੀ ਖਤਮ ਹੋ ਗਿਆ। ਜਿਹੜਾ ਰੋਜ਼ਗਾਰ ਸੀ ਉਹ ਵੀ ਖਤਮ ਹੋ ਗਿਆ। ਹੁਣ ਉਹਨਾਂ ਨੂੰ ਨਵੀਆਂ ਥਾਵਾਂ ਉੱਤੇ ਆਪਣਾ ਰਹਿਣ ਅਤੇ ਰੋਜ਼ੀ ਦਾ ਪ੍ਰਬੰਧ ਕਰਨਾ ਪਊਗਾ। ਠੀਕ ਹੈ।
ਅੱਗੇ ਦੇਖੋ, ਕਿਰਿਆਵਾਂ। ਕੀ ਕਿਰਿਆਵਾਂ ਹੈ? ਤੁਸੀਂ ਆਪਣੇ ਮੁਹੱਲੇ ਜਾਂ ਪਿੰਡ ਵਿੱਚ ਉਹਨਾਂ ਪਰਿਵਾਰਾਂ ਦੀ ਸੂਚੀ ਬਣਾਓ ਜੋ ਪਿਛਲੇ ਕੁਝ ਸਾਲਾਂ ਵਿੱਚ ਦੂਸਰੀ ਜਗ੍ਹਾ ਤੋਂ ਆ ਕੇ ਇੱਥੇ ਵਸੇ ਹਨ। ਠੀਕ ਹੈ। ਜਾਣਕਾਰੀ ਲਓ ਕਿ ਉਹਨਾਂ ਨੂੰ ਨਵੀਂ ਜਗ੍ਹਾ ਕਿਉਂ ਆਉਣਾ ਪਿਆ ਅਤੇ ਇੱਥੇ ਆ ਕੇ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਹ ਤੁਸੀਂ ਸੂਚੀ ਬਣਾਉਣੀ ਹੈ ਵੀ ਕੌਣ ਤੁਹਾਡੇ ਮੁਹੱਲੇ 'ਚ ਆਇਆ ਹੈ ਦੂਰ ਦਰਾਜ਼ ਤੋਂ ਅਤੇ ਉਹਨਾਂ ਨੇ ਕੀ ਪਰੇਸ਼ਾਨੀ ਉਰੇ ਹੋਈ ਅਤੇ ਉਹ ਕਿਉਂ ਆਏ। ਠੀਕ ਹੈ। ਦੂਜਾ ਦੇਖੋ, ਤੁਸੀਂ ਆਪਣੀ ਜਾਣ ਪਛਾਣ ਵਾਲੇ ਉਹਨਾਂ ਲੋਕਾਂ ਦੀ ਸੂਚੀ ਬਣਾਓ ਜੋ ਇੱਥੋਂ ਵਿਦੇਸ਼ ਜਾ ਕੇ ਰਹਿਣ ਲੱਗ ਰਹੇ ਹੋਣ, ਯਾਨੀ ਜੋ ਵਿਦੇਸ਼ ਜਾ ਕੇ ਰਹਿਣ ਰਹੇ। ਅਜਿਹਿਆਂ ਵਿਅਕਤੀਆਂ ਨੂੰ ਮਿਲਣ 'ਤੇ ਜਾਂ ਟੈਲੀਫੋਨ ਉੱਤੇ ਗੱਲ ਕਰਨ ਸਮੇਂ ਜਾਣਨ ਕੀ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਉੱਥੇ ਰਹਿਣ ਸਮੇਂ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਯਾਨੀ ਕਿ ਉਹਦੀ ਵੀ ਸੂਚੀ ਬਣਾਉਣੀ, ਜਿਹੜੇ ਤੁਹਾਡੇ ਜਾਣਕਾਰ ਕਿਤੇ ਹੋਰ ਚਲੇ ਗਏ, ਉਹਨਾਂ ਨੂੰ ਉੱਥੇ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਯਾਦ ਰੱਖਣ ਯੋਗ ਗੱਲਾਂ। ਦੂਸਰੇ ਰਾਜਾਂ ਤੋਂ ਕੰਮ ਦੀ ਭਾਲ ਵਿੱਚ ਆਏ ਲੋਕਾਂ ਨੂੰ ਪ੍ਰਵਾਸੀ ਕਿਹਾ ਜਾਂਦਾ ਹੈ। ਠੀਕ ਹੈ। ਪ੍ਰਵਾਸੀ ਲੋਕਾਂ ਦੀ ਭਾਸ਼ਾ ਵੱਖਰੀ ਹੋਣ ਕਾਰਨ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਈ ਕਰਨ ਵਿੱਚ ਮੁਸ਼ਕਿਲ ਆਉਂਦੀ ਹੈ, ਕਿਉਂਕਿ ਹਰ ਰਾਜ ਦੀ ਅਲੱਗ-ਅਲੱਗ ਭਾਸ਼ਾ ਹੁੰਦੀ ਹੈ ਅਤੇ ਇਸ ਕਰਕੇ ਵੀ ਉਹਨਾਂ ਨੂੰ ਉੱਥੇ ਦਿੱਕਤ ਆਉਂਦੀ ਹੈ। ਪਰਵਾਸ ਦੌਰਾਨ ਲੋਕ ਬਹੁਤ ਕੁਝ ਨਵਾਂ ਦੇਖਦੇ ਅਤੇ ਸਿੱਖਦੇ ਹਨ। ਇਹ ਤਾਂ ਹੈ ਹੀ, ਨਵਾਂ ਦੇਖਦੇ ਹਾਂ, ਨਵਾਂ ਸਿੱਖਦੇ ਹਾਂ। ਅੱਗੇ ਦੇਖੋ, ਪ੍ਰਸ਼ਨ ਨੰਬਰ 1 ਬੱਚੋ, ਸਹੀ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਸ਼ਹਿਰ ਤੋਂ ਦੂਰ ਥਰਮਲ ਪਲਾਂਟ ਬਣ ਰਿਹਾ ਸੀ। ਦੂਸਰੇ ਸੂਬਿਆਂ ਜਾਂ ਰਾਜਾਂ ਤੋਂ ਕੰਮ ਕਰਨ ਆਏ ਲੋਕਾਂ ਨੂੰ ਪ੍ਰਵਾਸੀ ਕਿਹਾ ਜਾਂਦਾ ਹੈ। ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਲਈ ਦੂਰ ਦਰਾਜ਼ ਜਾਣਾ ਪੈਂਦਾ ਹੈ। ਮੀਂਹ ਹਨੇਰੀ ਆਉਣ 'ਤੇ ਝੁੱਗੀਆਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਸੋਨੂ ਦੇ ਪਿਤਾ ਜੀ ਡੈਸ਼ ਸਨ। ਕੀ ਸਨ ਉਹ? ਅਧਿਆਪਕ, ਡਾਕਟਰ ਜਾਂ ਇੰਜੀਨੀਅਰ? ਉਹ ਇੰਜੀਨੀਅਰ ਸਨ। ਠੀਕ ਹੈ ਬੱਚੋ, ਅੱਗੇ ਦੇਖੋ, ਸੜਕ ਨੂੰ ਵਧਾਉਣ ਲਈ ਕੀ ਤੋੜਨਾ ਪੈਂਦਾ ਹੈ? ਮਕਾਨ, ਝੁੱਗੀਆਂ, ਕੋਠੀਆਂ। ਝੁੱਗੀਆਂ ਤੋੜਨੀ ਪੈਂਦੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਛੋਟੇ ਕਮਰਿਆਂ ਵਿੱਚ ਰਹਿਣਾ ਕਿਵੇਂ ਲੱਗਦਾ ਹੈ? ਔਖਾ, ਸੌਖਾ, ਪਤਾ ਨਹੀਂ। ਔਖਾ ਲੱਗਦਾ ਹੈ। ਠੀਕ ਹੈ। ਅੱਗੇ ਦੇਖੋ, ਥਰਮਲ ਪਲਾਂਟ ਵਿੱਚ ਕੰਮ ਕਰਨ ਵਾਲਿਆਂ ਲਈ ਬਣਾਈਆਂ ਗਈਆਂ ਸੀ ਕੀ? ਫਲੈਟ, ਕਲੋਨੀ ਤੇ ਬਹੁ ਮੰਜ਼ਲੀ ਇਮਾਰਤ। ਕਲੋਨੀਆਂ ਬਣਾਈ ਗਈ ਸੀ। ਠੀਕ ਹੈ ਬੱਚੋ, ਅੱਗੇ ਦੇਖੋ, ਤੀਜਾ ਪ੍ਰਸ਼ਨ, ਸੋਨੂ ਦੇ ਪਿਤਾ ਨੂੰ ਨਵੀਂ ਜਗ੍ਹਾ 'ਤੇ ਕਿਉਂ ਆਉਣਾ ਪਿਆ ਸੀ? ਸੋਨੂ ਦੇ ਪਿਤਾ ਜੀ ਥਰਮਲ ਪਲਾਂਟ ਵਿੱਚ ਇੰਜੀਨੀਅਰ ਸਨ ਅਤੇ ਉਹਨਾਂ ਦੀ ਬਦਲੀ ਨਵੇਂ ਨਵੇਂ ਬਣੇ ਥਰਮਲ ਪਲਾਂਟ ਵਿੱਚ ਹੋ ਗਈ ਸੀ, ਜੋ ਘਰ ਤੋਂ ਦੂਰ ਸੀ। ਇਸ ਲਈ ਸੋਨੂ ਦੇ ਪਰਿਵਾਰ ਨੂੰ ਨਵੀਂ ਜਗ੍ਹਾ 'ਤੇ ਆਉਣਾ ਪਿਆ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 4, ਪ੍ਰਵਾਸੀ ਕਿਹਨਾਂ ਲੋਕਾਂ ਨੂੰ ਕਿਹਾ ਜਾਂਦਾ ਹੈ? ਜਿਹੜੇ ਲੋਕ ਦੂਰ ਦਰਾਜ ਸੂਬੇ, ਦੂਰ ਦੂਸਰੇ ਰਾਜ ਜਾਂ ਸੂਬੇ ਤੋਂ ਕਿਸੇ ਹੋਰ ਸੂਬੇ ਵਿੱਚ ਕਮਾਈ ਕਰਨ ਲਈ ਜਾਂਦੇ ਹਨ, ਉਹਨਾਂ ਨੂੰ ਪ੍ਰਵਾਸੀ ਕਿਹਾ ਜਾਂਦਾ ਹੈ। ਉਹਨਾਂ ਕੋਲ ਘੱਟ ਸਾਧਨ ਹੁੰਦੇ ਹਨ ਅਤੇ ਉਹਨਾਂ ਨੂੰ ਝੋਪੜੀਆਂ ਅਤੇ ਤੰਬੂਆਂ ਵਿੱਚ, ਝੋਪੜੀ ਆਊਗੀ ਉਰੇ, ਝੋਪੜੀਆਂ ਅਤੇ ਤੰਬੂਆਂ ਵਿੱਚ ਵੀ ਰਹਿਣਾ ਪੈਂਦਾ ਹੈ। ਠੀਕ ਹੈ, ਅੱਗੇ ਦੇਖੋ। ਇੱਕ ਕੰਮ ਕਰੋ ਬੱਚੋ, ਤੁਸੀਂ ਸਿਰਫ ਇਹਨੂੰ ਇੰਨਾ ਹੀ ਕਰ ਲਓ, ਇਸ ਤੋਂ ਅੱਗੇ ਕਰਨ ਦੀ ਲੋੜ ਨਹੀਂ ਹੈ। ਠੀਕ ਹੈ, ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ 5, ਲੋਕਾਂ ਨੂੰ ਪ੍ਰਵਾਸ ਕਿਉਂ ਕਰਨਾ ਪੈਂਦਾ ਹੈ? ਲੋਕਾਂ ਨੂੰ ਆਪਣੇ ਰੁਜ਼ਗਾਰਾਂ ਲਈ ਪ੍ਰਵਾਸ ਕਰਨਾ ਪੈਂਦਾ ਹੈ। ਕਈ ਵਾਰ ਉਹਨਾਂ ਨੂੰ ਨੌਕਰੀ ਵਿੱਚ ਬਦਲੀ ਹੋ ਜਾਣ ਕਾਰਨ ਪ੍ਰਵਾਸ ਕਰਨਾ ਪੈਂਦਾ ਹੈ। ਜਾਂ ਦੇਖੋ, ਕਿਹੜੇ ਕਿਹੜੇ ਰੋਜ਼ਗਾਰ ਲਈ ਪ੍ਰਵਾਸ ਕਰਨਾ ਪੈਂਦਾ ਹੈ, ਜਾਂ ਫਿਰ ਕਈ ਵਾਰ ਉਹਨਾਂ ਨੂੰ ਕੀ ਹੈ, ਨੌਕਰੀ ਵਿੱਚ ਬਦਲੀ ਕਾਰਨ ਪ੍ਰਵਾਸ ਕਰਨਾ ਪੈਂਦਾ ਹੈ, ਜਾਂ ਫਿਰ ਕਈ ਵਾਰ ਕੁਦਰਤੀ ਆਫਤਾਂ ਕਾਰਨ ਪ੍ਰਵਾਸ ਕਰਨਾ ਪੈਂਦਾ ਹੈ। ਪ੍ਰਸ਼ਨ ਨੰਬਰ 6 ਬੱਚੋ, ਪ੍ਰਵਾਸੀ ਲੋਕਾਂ ਦੇ ਬੱਚਿਆਂ ਨੂੰ ਪੜ੍ਹਨ ਵਿੱਚ ਮੁਸ਼ਕਲ ਕਿਉਂ ਆਉਂਦੀ ਹੈ? ਕਿਉਂਕਿ ਉਹਨਾਂ ਦੀ ਭਾਸ਼ਾ ਵੱਖਰੀ ਹੁੰਦੀ ਹੈ ਅਤੇ ਉਹਨਾਂ ਨੂੰ ਸਕੂਲ ਵਿੱਚ ਬੋਲੀ ਅਤੇ ਲਿਖੀ ਪੜ੍ਹੀ ਜਾਣ ਵਾਲੀ ਭਾਸ਼ਾ ਸਮਝ ਵਿੱਚ ਮੁਸ਼ਕਲ ਆਉਂਦੀ ਹੈ। ਉਹਨਾਂ ਦਾ ਕੰਮ ਵੀ ਇੱਕ ਸ਼ਹਿਰ ਵਿੱਚ ਨਹੀਂ ਹੁੰਦਾ, ਉਹਨਾਂ ਨੂੰ ਬਾਰ-ਬਾਰ ਸ਼ਹਿਰ ਜਾਂ ਪਿੰਡ ਬਦਲਦੇ ਰਹਿਣਾ ਪੈਂਦਾ ਹੈ। ਇਸ ਕਰਕੇ ਉਹਨਾਂ ਨੂੰ ਪੜ੍ਹਾਈ ਵਿੱਚ ਮੁਸ਼ਕਲਾਂ ਆਉਂਦੀ ਹੈ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Okay, thank you.